ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਮੈਂ ਤੁਹਾਨੂੰ ਅੱਜ ਗਾਜਰਾਂ ਦਾ ਰਾਇਤਾ ਬਣਾਉਣਾ ਦੱਸਦੀ ਹਾਂ, ਆਪਾਂ ਕਿਵੇਂ ਸੌਖੇ ਤਰੀਕੇ ਨਾਲ ਘਰ ਵਿੱਚ ਗਾਜਰਾਂ ਦਾ ਰਾਇਤਾ ਤਿਆਰ ਕਰ ਸਕਦੇ ਹਾਂ। ਮੈਂ ਇੱਕ ਕੱਪ ਪਾਣੀ ਦਾ ਲਿਆ, ਦੋ ਗਾਜਰਾਂ ਮੈਂ ਕੱਦੂਕਸ ਕਰ ਲਈਆਂ ਨੇ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਬੋਆਇਲ ਕਰ ਲੈਣਾ ਵਾ। ਹਾਂਜੀ, ਗਾਜਰਾਂ ਮੇਰੀਆਂ ਬਿਲਕੁਲ ਤਿਆਰ ਹੋ ਗਈਆਂ। ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਬੋਇਲ ਕਰ ਲਿਆ। ਹੁਣ ਤੁਸੀਂ ਇਹਨਾਂ ਨੂੰ ਪੁਣ ਕੇ ਰੱਖ ਦੇਣਾ ਵਾ ਠੰਡੀਆਂ ਹੋਣ ਵਾਸਤੇ। ਜਿੰਨੀ ਦੇਰ ਆਪਣੀਆਂ ਗਾਜਰਾਂ ਠੰਡੀਆਂ ਹੋਣ ਵਾਸਤੇ ਆਪਾਂ ਰੱਖੀਆਂ, ਉਨੀ ਦੇਰ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਕੀ ਤਿਆਰ ਕਰਨਾ। ਇਹ ਮੈਂ ਧਨੀਆ ਤੇ ਜੀਰਾ ਭੁੰਨ ਕੇ ਪੀਸ ਲਿਆ। ਇਹ ਆਪਾਂ ਚਿੱਟਾ ਲੂਣ ਲੈ ਲਿਆ, ਇਹ ਆਪਾਂ ਗੁਲਾਬੀ ਲੂਣ ਲੈ ਲਿਆ, ਕਾਲੀ ਮਿਰਚ ਲੈ ਲਈ ਤੇ ਚਿੱਟੀ ਮਿਰਚ ਲੈ ਲਈ। ਇਹ ਆਪਣਾ ਦਹੀਂ ਵਾਲਾ ਮਸਾਲਾ ਮੈਂ ਘਰ ਵਿੱਚ ਹੀ ਤਿਆਰ ਕੀਤਾ। ਕਿਸੇ ਦਿਨ ਮੈਂ ਤੁਹਾਨੂੰ ਇਹਦੀ ਵੀਡੀਓ ਵੀ ਦੱਸੂ ਵੀ ਦਹੀਂ ਵਾਲੇ ਮਸਾਲੇ ਨੂੰ ਕਿਵੇਂ ਆਪਾਂ ਤਿਆਰ ਕਰ ਸਕਦੇ ਹਾਂ। ਇਹ ਦਹੀਂ ਮੈਂ ਚੰਗੀ ਤਰ੍ਹਾਂ ਘੋਟ ਲਿਆ। ਇਹ ਜੇ ਤੁਹਾਨੂੰ ਥੋੜ੍ਹਾ ਸੰਘਣਾ ਲੱਗੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਦੁੱਧ ਵੀ ਪਾ ਸਕਦੇ ਆ, ਨਾਲੇ ਤਾਂ ਖੱਟਾ ਨਾ ਲੱਗੂਗਾ ਤੁਹਾਨੂੰ। ਤੇ ਤੁਸੀਂ ਹੁਣ ਸਾਰੇ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ। ਬਾਰ-ਬਾਰ ਸਾਰੇ ਪਾ ਕੇ ਤੁਸੀਂ ਮਿਕਸ ਕਰ ਲੈਣੇ ਆ। ਇਹ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਲਓ, ਚੰਗੀ ਤਰ੍ਹਾਂ ਇੱਦਾਂ ਮਿਕਸ ਕਰੋ। ਲਓ, ਇਹ ਬਿਲਕੁਲ ਮਿਕਸ ਹੋ ਗਿਆ। ਹੁਣ ਆਪਣੇ ਮਸਾਲੇ, ਹੁਣ ਤੁਸੀਂ ਗਾਜਰਾਂ ਨੂੰ ਇਹਦੇ ਵਿੱਚ ਪਾ ਲਓ। ਲਓ, ਇਹ ਬਿਲਕੁਲ ਮਿਕਸ ਹੋ ਗਈ ਹੈ। ਹੁਣ ਤੁਸੀਂ ਗਾਜਰਾਂ ਨੂੰ ਇਹਦੇ ਵਿੱਚ ਪਾ ਦਿਓ। ਆ ਦੇਖੋ, ਆਪਣਾ ਗਾਜਰਾਂ ਦਾ ਦਹੀਂ ਕਿੰਨਾ ਸੋਹਣਾ ਤਿਆਰ ਹੋ ਗਿਆ। ਦੇਖੋ, ਲੱਗ ਗਿਆ ਹੁਣ ਕਿ ਤੁਸੀਂ ਕਿਸੇ ਨੂੰ ਇਹ ਸਰਵ ਹੀ ਬਿਲਕੁਲ ਤਿਆਰ ਹੋ ਗਿਆ। ਇਸ ਨੂੰ ਤੁਸੀਂ ਪਰੌਂਠੇ ਨਾਲ, ਰੋਟੀ ਨਾਲ ਜਾਂ ਨਾਨ ਨਾਲ ਖਾ ਸਕਦੇ ਹੋ। ਆਓ ਆਪਾਂ ਹੁਣ ਰੋਟੀ ਖਾਈਏ। ਲਓ ਜੀ, ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Thank you so much.